ਬਾਰ ਬਾਰ ਫਿਰੇਗਾ 84 ਭੋਗਦਾ, ਲੱਭਣਾ ਨੀ ਵੈਦ ਤੈਨੂੰ ਤੇਰੇ ਰੋਗ ਦਾ। ਬਾਰ ਬਾਰ ਫਿਰੇਗਾ 84 ਭੋਗਦਾ, ਲੱਭਣਾ ਨੀ ਵੈਦ ਤੈਨੂੰ ਤੇਰੇ ਰੋਗ ਦਾ। ਕਹਿੰਦੇ ਨੇ ਫਿਰ ਬਾਰ-ਬਾਰ 84 ਭੋਗਦਾ ਮਰ ਜਾਏਗਾ, ਕਦੀ ਕੋਈ ਜਨਮ, ਕਦੀ ਕੋਈ ਜਨਮ, ਤੇ ਤੈਨੂੰ ਨਿਰੰਕਾਰ ਦੇ ਚਰਨਾਂ ਦਾ ਪਿਆਰ ਨਹੀਂ ਮਿਲੇਗਾ। ਇਸ ਕਰਕੇ ਤੂੰ ਸੰਗਤ ਨਾਲ ਜੁੜਿਆ ਕਰ ਤੇ ਜਪਿਆ ਕਰ ਸਤਿਨਾਮ ਸ੍ਰੀ। ਨਾਮ ਨੇ ਤੇਰੀ ਮੁਕਤੀ ਕਰਵਾਉਣੀ ਹੈ, ਨਾਮ ਨੇ ਹੀ ਤੇਰੀ ਇਸ ਸੰਸਾਰ ਤੋਂ ਤੈਨੂੰ ਮੁਕਤ ਕਰਵਾਉਣਾ ਆ ਤੇ 84 ਦੇ ਗੇੜੇ ਤੋਂ ਖਹਿੜਾ ਛੁਡਵਾਉਣਾ ਆ। ਇਸ ਕਰਕੇ ਨਾਮ ਨਾਲ ਜੁੜਿਆ ਕਰ, ਨਾਮ ਸਭ ਤੋਂ ਉੱਤਮ ਹੈ। ਤੇ ਨਾਮ ਮਿਲਣਾ ਕਿੱਥੋਂ ਆ? ਸਾਧੂ ਦੀ ਸੰਗਤ ਕੀਤਿਆਂ, ਰੱਬ ਦੇ ਪਿਆਰਿਆਂ ਦੀ ਸੰਗਤ ਕੀਤਿਆਂ। ਕਿਉਂਕਿ ਸਤਿਗੁਰੂ ਜੀ ਕਹਿੰਦੇ ਨੇ, ਪ੍ਰਭ ਜੀ ਵਸੇ ਸਾਧ ਕੀ ਰਸਨਾ। ਸਾਧੂ ਦੀ ਰਸਨਾ ਤੇ ਰੱਬ ਵਸਦਾ। ਜੇ ਉਹਨਾਂ ਨੇ ਮੁਖ ਦੇ ਵਿੱਚੋਂ ਬੋਲ ਕੱਢਤੇ ਜੋ, ਉਹ ਪੂਰੇ ਹੋ ਜਾਂਦੇ ਨੇ। ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ। ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸਾਧੂ ਦੀ ਰਸਨਾ ਉੱਤੇ। ਰਸਨਾ ਉੱਤੇ, ਰੱਬ ਦੇ ਪਿਆਰਿਆਂ ਦੀ ਰਸਨਾ ਤੇ ਰੱਬ ਵਸਦਾ ਆ। ਸੰਤ ਬਾਬਾ ਸੇਵਾ ਰਾਮ ਜੀ ਹੋਏ ਨੇ ਸਾਧੂ ਜਨ, ਇੰਨੇ ਨੇੜੇ ਰੱਬ ਦੇ, ਜੋ ਮੁਖ ਚੋਂ ਬਚਨ ਕਰਦੇ ਨੇ ਉਹ ਪੂਰੇ ਹੋ ਜਾਂਦੇ ਨੇ।
ਇੰਨੇ ਪੂਰੇ ਹੁੰਦੇ ਨੇ ਕਿ ਭਾਵੇਂ ਉਹ ਸਹਿਜ ਸੁਭਾਅ ਹੀ ਬੋਲ ਦੇਣ। ਇੱਕ ਵਾਰੀ ਕੀ ਹੋਇਆ, ਕਹਿੰਦੇ ਕਿ ਸਾਧੂ ਆਪਣੀ ਮੌਜ ਦੇ ਵਿੱਚ ਬੈਠਾ, ਇੱਕ ਮਾਈ ਆਈ ਹੈ ਆਪਣੇ ਪੁੱਤਰ ਨੂੰ ਲੈ ਕਰਕੇ। ਲੈ ਕੇ ਜਦੋਂ ਆਈ ਤੇ ਕਹਿੰਦੀ, ਆਣ ਕੇ ਨਮਸਕਾਰ ਕੀਤੀ ਰੱਬ ਦੇ ਪਿਆਰਿਆਂ ਨੂੰ, ਕਿਉਂਕਿ ਰੱਬ ਦੇ ਵਿੱਚ ਤੇ ਰੱਬ ਦੇ ਪਿਆਰਿਆਂ ਵਿੱਚ ਕੋਈ ਭੇਦ ਨਹੀਂ ਹੁੰਦਾ। ਜਿਨ੍ਹਾਂ ਨਾ ਵਿਸਰੇ ਨਾਮ ਸੇ ਘਨੇਰਿਆ, ਕਹਿੰਦੇ ਭੇਦ ਨਾ ਜਾਣੋ ਮੂਲ ਸਾਈਂ ਜੇਹਿਆ। ਉਹ ਰੱਬ ਦੇ ਪਿਆਰੇ ਰੱਬ ਵਰਗੇ ਹੋ ਜਾਂਦੇ ਨੇ ਨਾਮ ਜਪ ਜਪ ਕੇ, ਉਹਨਾਂ ਵਿੱਚ ਕੋਈ ਭੇਦ ਨਹੀਂ ਰਹਿੰਦਾ। ਤੇ ਕੀ ਹੋਇਆ, ਕਹਿੰਦੇ ਆਣ ਕੇ ਨਮਸਕਾਰ ਕੀਤੀ ਤੇ ਕਹਿੰਦੀ, ਰੱਬ ਦੇ ਪਿਆਰਿਓ, ਇਹ ਮੇਰਾ ਪੁੱਤਰ ਆ, ਇਹਦੀ ਨਿਗਾਹ ਨਹੀਂ ਹੈਗੀ, ਇਹਨੂੰ ਦਿਖਦਾ ਨਹੀਂ ਗਾ। ਉਹ ਭਜਨ ਬੰਦਗੀ ਕਰਦੇ ਸੀ, ਸਿਮਰਨ ਕਰਦੇ ਸੀ, ਧਿਆਨ ਰੱਬ ਦੇ ਚਰਨਾਂ 'ਚ। ਇੱਕ ਵਾਰੀ ਕਿਹਾ, ਨਹੀਂ ਸੁਣੀ ਗੱਲ, ਦੂਜੀ ਵਾਰੀ ਕਿਹਾ, ਤੀਜੀ ਵਾਰੀ ਕਿਹਾ। ਕਈ ਵਾਰ ਕੀ ਹੁੰਦਾ ਆ ਕਿ ਬੰਦਾ ਕਹਿੰਦਾ ਕਿ ਧਿਆਨ ਟੁੱਟਦਾ ਤੇ ਟੁੱਟਦਾ ਰਵੇ। ਸੰਸਾਰੀ ਲੋਕ ਨੇ ਜਿਹੜੇ, ਉਹ ਕਹਿੰਦੇ ਨੇ ਸਾਡਾ ਕੰਮ ਸੌਰਨਾ ਚਾਹੀਦਾ, ਇਹਨਾਂ ਦਾ ਨੁਕਸਾਨ ਹੁੰਦਾ ਤੇ ਹੋਵੇ, ਸਾਨੂੰ ਕੀ ਲੱਗੇ, ਸਾਡਾ ਕੰਮ ਬਣਨਾ ਚਾਹੀਦਾ ਆ। ਆਮ ਜਿਹੜੀ ਤਦੇ ਪਹਿਲੋਂ ਸਾਧੂ ਜਨ ਜਿਹੜੇ ਆਪਣਾ ਸਮਾਂ ਨਿਯਤ ਰੱਖਦੇ ਸਨ ਮਿਲਣ ਦਾ ਹਰ ਇੱਕ ਨੂੰ, ਵੀ ਐਸਾ ਨਾ ਹੋਵੇ ਧਿਆਨ ਉਹਦੇ ਚਰਨਾਂ 'ਤੇ ਜੋੜਿਆ ਹੋਵੇ ਤੇ ਦੁਨੀਆਦਾਰਾਂ ਨੇ ਆਣ ਕੇ ਦੁਨੀਆ ਦੀਆਂ ਵਸਤੂਆਂ ਮੰਗਣੀਆਂ ਨੇ। ਕੋਈ ਵਿਰਲਾ ਆ ਜਿਹੜਾ ਕਹਿੰਦਾ ਕਿ ਸਾਡੀ ਝੋਲੀ ਵਿੱਚ ਨਾਮ ਪਾ ਦਿਓ। ਮਹਾਰਾਜ ਬਾਣੀ ਵਿੱਚ ਕਹਿੰਦੇ, ਬੰਦਿਆ, ਫਲ ਨਾ ਮੰਗਿਆ ਕਰ, ਫਲ ਦੀ ਜਗ੍ਹਾ ਰੁੱਖ ਮੰਗਿਆ ਕਰ, ਰੁੱਖ। ਉਹ ਰੁੱਖ ਤੈਨੂੰ ਛਾਂ ਵੀ ਦੇਵੇਗਾ, ਉਹ ਰੁੱਖ ਤੈਨੂੰ ਫਲ ਵੀ ਦੇਵੇਗਾ। ਇੱਥੇ ਹੀ ਨਾ ਸੀਮਤ ਰਹਿ ਜਾਇਆ ਕਰ ਕਿ ਸਿੱਧਾ ਹੀ ਡਾਇਰੈਕਟ ਹੀ ਪਹੁੰਚ ਜਾਇਆ ਕਰੀਏ ਫਲ ਤੇ। ਪਹਿਲੋਂ ਘਾਲਣਾ ਘਾਲਣੀ ਪੈਂਦੀ ਹੈ, ਪਹਿਲੋਂ ਸੇਵਾ ਸਿਮਰਨ ਕਰਨਾ ਪੈਂਦਾ, ਬੰਦਗੀ ਕਰਨੀ ਪੈਂਦੀ ਹੈ। ਉਹ ਮਾਈ ਬਾਰ-ਬਾਰ ਕਹਿ ਰਹੀ ਹੈ, ਬਾਰ-ਬਾਰ ਕਹਿ ਰਹੀ ਹੈ। ਮਹਾਂਪੁਰਸ਼ਾਂ ਨੇ ਕਿਹਾ, ਜਾ, ਜਾ ਕੇ ਲਾਲ ਮਿਰਚਾਂ ਲੈ ਲਾ, ਘੋਲ ਕੇ ਇਹਦੀਆਂ ਅੱਖਾਂ 'ਚ ਪਾ ਦੇ।
ਹੁਣ ਭਰੋਸਾ ਹੀ, ਜਾ ਕੇ ਉਸੇ ਤਰ੍ਹਾਂ ਕੀਤਾ। ਮਹਾਰਾਜ ਬਾਣੀ 'ਚ ਕਹਿੰਦੇ ਨੇ, ਭੋਲੇ ਭਾਏ ਮਿਲੇ ਰਘੁਰਾਇਆ। ਕਈ ਵਾਰੀ ਭੋਲੇ ਸੁਭਾਅ ਵਾਲੇ ਰੱਬ ਦੀ ਪ੍ਰਾਪਤੀ ਕਰ ਜਾਂਦੇ ਨੇ, ਸਾਡੇ ਵਰਗੇ ਚਲਾਕੀਆਂ ਕਰਦੇ ਰਹਿ ਜਾਂਦੇ ਨੇ। ਅਸੀਂ ਆਪਣੇ ਆਪ ਨੂੰ ਧਰਮੀ ਕਹਿਲਾਉਂਦੇ ਕਹਿਲਾਉਂਦੇ ਰੱਬ ਦੀਆਂ ਨਜ਼ਰਾਂ ਤੋਂ ਦੂਰ ਹੋ ਜਾਂਦੇ ਆਂ। ਉਹ ਮਾਤਾ ਨੇ ਐਵੇਂ ਕੀਤਾ, ਘਰ ਲੈ ਕੇ ਜਾਂਦੇ ਨੇ, ਮਿਰਚਾਂ ਘੋਲਦੀ ਐ, ਅੱਖਾਂ ਵਿੱਚ ਪਾਉਂਦੀ ਐ। 2, 4, 5 ਮਿੰਟ ਬੱਚਾ ਬੜਾ ਤੜਫਿਆ। ਸਾਰੇ ਕਹਿਣ ਲੱਗ ਪਏ, ਤੂੰ ਪਾਗਲ ਹੋ ਗਈ ਐ, ਤੇਰਾ ਦਿਮਾਗ ਨਹੀਂ ਕੰਮ ਕੀਤਾ, ਤੂੰ ਬਾਬਿਆਂ ਪਿੱਛੇ ਲੱਗਦੀ ਐ, ਤੈਨੂੰ ਕੋਈ ਸਮਝ ਨਹੀਂ ਗੀ। ਬੜੀਆਂ ਗੱਲਾਂ ਕਰਦੇ ਨੇ। ਅੱਜ ਵੀ ਤੁਸੀਂ ਆ ਰਹੇ ਹੋ, ਜਪ ਰਹੇ ਹੋ, ਬੜਿਆਂ ਨੇ ਗੱਲਾਂ ਕਰਨੀਆਂ ਆ ਕਿ ਇੰਨੀ ਠੰਡ ਦੇ ਵਿੱਚ ਕੀ ਕਰਨਾ, ਰਾਤਾਂ ਵਿੱਚ ਤੁਰਨ ਦਾ ਕੀ ਫਾਇਦਾ, ਕਈ ਕੋਈ ਗੱਲਾਂ ਕਰਦਾ ਆ। ਓਏ ਨਾ ਰਾਤਾਂ ਦਾ ਫਾਇਦਾ ਹੋਵੇ, ਨਾ ਤੁਰਨ ਦਾ ਫਾਇਦਾ ਹੋਵੇ, ਉਹ ਜਿਹੜਾ ਅਸੀਂ ਜਪ ਰਹੇ ਆਂ ਸਤਿਨਾਮ ਸ੍ਰੀ, ਇਹਦਾ ਤੇ ਫਾਇਦਾ ਹੋਵੇਗਾ ਹੀ ਨਾ, ਸਾਨੂੰ ਇਹਦਾ ਤੇ ਫਲ ਮਿਲੇਗਾ ਹੀ ਨਾ। ਤੇ ਸਾਰੇ ਗੱਲਾਂ ਕਰਦੇ ਨੇ। ਜਦੋਂ 5-7 ਮਿੰਟ ਹੋਏ, ਉਹ ਬੱਚਾ ਖੜ੍ਹਾ ਹੋਇਆ ਤੇ ਸਾਰਿਆਂ ਨੂੰ ਵੇਖਣ ਲੱਗ ਪਿਆ। ਸਾਧੂਆਂ ਦੇ ਬੋਲ ਪੂਰੇ ਹੋਏ ਨੇ, ਰੱਬ ਦੇ ਪਿਆਰਿਆਂ ਦੇ ਬੋਲ ਪੂਰੇ ਹੋ ਗਏ। ਸਾਰੇ ਬੱਚੇ ਨੂੰ ਪਿਆਰ ਕਰਦੇ ਨੇ, ਗਲਵੱਕੜੀਆਂ 'ਚ ਲੈਂਦੇ ਨੇ। ਔਰ ਫਿਰ ਸਾਰਾ ਪਰਿਵਾਰ ਸੰਤਾਂ ਕੋਲ ਜਾਂਦਾ, ਸਾਧੂਆਂ ਕੋਲ ਜਾਂਦਾ, ਜਾ ਕੇ ਕਹਿੰਦੇ ਕਿ ਆਹ ਕਿਰਪਾ ਤੁਹਾਡੇ ਬੋਲਾਂ ਦੇ ਨਾਲ ਹੋਈ ਹੈ। ਸੰਤ ਸੇਵਾ ਰਾਮ ਜੀ ਉਹ ਮਾਈ ਨੂੰ ਸਾਈਡ ਤੇ ਜਾ ਕੇ ਕਹਿੰਦੇ ਕਿ ਮਾਂ, ਇਹ ਮੈਂ ਕੁਝ ਨਹੀਂ ਕੀਤਾ, ਇਹ ਤੇ ਰੱਬ ਨੇ ਕੀਤਾ ਈ, ਮੇਰਾ ਨਾਂ ਨਾ ਲੈ। ਨਹੀਂ ਤੇ ਅੱਜ ਦੇ ਜਿਹੜੇ ਬਾਬੇ ਨੇ, ਕੋਈ ਗੱਲ ਹੁੰਦੀ ਐ, ਕਹਿੰਦੇ ਨੇ 10 ਜਣਿਆਂ ਨੂੰ ਪਤਾ ਲੱਗਣਾ ਚਾਹੀਦਾ। ਜੇ ਕੋਈ ਗੱਲ ਕੀਤੀ, ਕਰਨ ਕਰਾਵਣ ਵਾਲਾ ਤੇ ਉਹ ਆਪ ਆ ਰੱਬ, ਕਰੇ ਕਰਾਵੇ ਆਪੇ ਆਪ, ਬੰਦਿਆ ਤੇਰੀ ਕੀ ਵਡਿਆਈ ਏ। ਪਰ ਜਿਹੜੇ ਅਸਲੀ ਨੇ ਉਹ ਇਸੇ ਤਰ੍ਹਾਂ ਹੀ ਆਪਣੇ ਆਪ ਨੂੰ ਛੁਪਾਉਂਦੇ ਨੇ। ਬਾਰ-ਬਾਰ ਮਾਂ ਨੂੰ ਸਮਝਾਉਂਦੇ, ਦੱਸੀਂ ਨਾ ਕਿਸੇ ਨੂੰ, ਜੇ ਦੱਸ ਦਿੱਤਾ ਇਹਦੀ ਨਜ਼ਰ ਫੇਰ ਚਲੀ ਜਾਣੀ ਓ, ਡਰਾਵਾ ਪਾ। ਇਸੇ ਤਰ੍ਹਾਂ ਹੋਇਆ, ਸਾਧੂ ਜਨ ਚੋਲਾ ਛੱਡ ਜਾਂਦੇ ਨੇ, ਕਿਸੇ ਨੂੰ ਨਹੀਂ ਦੱਸਦੇ। ਇੱਕ ਦਿਨ ਕੀ ਹੋਇਆ, ਰੱਬ ਦਾ ਭਾਣਾ, ਗੁਆਂਢੀਆਂ ਦੇ ਆਦਮੀ ਦੀ ਨਜ਼ਰ ਚਲੀ ਜਾਂਦੀ ਹੈ, ਪਤਾ ਹੁੰਦਾ ਆ ਵੀ ਤੇਰਾ ਰੋਗ ਕਿੱਥੋਂ ਠੀਕ ਹੋਇਆ, ਤੂੰ ਕਿਵੇਂ ਠੀਕ ਹੋਇਆ। ਜਾ ਕੇ ਪੁੱਛਿਆ ਤੇ ਸਾਧੂਆਂ ਨੇ ਜਿਹੜਾ ਬਚਨ ਦਿੱਤਾ ਸੀਗਾ ਵੀ ਕਿਸੇ ਨੂੰ ਦੱਸੀਂ ਨਾ, ਜੇ ਦੱਸਿਆ ਤੇ ਨਜ਼ਰ ਚਲੇ ਜਾਣੀ ਓ। ਫਿਰ ਹੁਣ ਕਹਿੰਦੀ ਆ, ਕੋਈ ਨਹੀਂ, ਸਾਧੂ ਚਲੇ ਗਏ ਨੇ ਸੰਸਾਰ ਨੂੰ ਛੱਡ ਕੇ, ਤੇ ਇਹ ਕੋਈ ਵੱਡੀ ਗੱਲ ਨਹੀਂ ਗੀ, ਦੱਸ ਦਿੰਦੇ ਆ। ਦੱਸਿਆ, ਕਹਿੰਦੀ ਮੈਂ ਤੇ ਲਾਲ ਮਿਰਚਾਂ ਘੋਲੀਆਂ ਸੀ, ਇੰਜ ਅੱਖਾਂ ਦੇ ਵਿੱਚ ਪਾਈਆਂ ਤੇ ਨਜ਼ਰ ਆ ਗਈ। ਸਾਧੂਆਂ ਨੇ ਇਹ ਮੈਨੂੰ ਦੱਸੀ ਸੀ ਗੱਲ। ਜਦੋਂ ਇੰਨੀ ਗੱਲ ਹੋਈ, ਉਹਨੇ ਵੀ ਜਾ ਕੇ ਜਿਵੇਂ ਕਿਹਾ ਤਿਵੇਂ ਹੀ ਕੀਤਾ, ਪਰ ਉਹ ਤੇ ਮਹਾਂਪੁਰਖਾਂ ਦੇ ਬੋਲਾਂ ਦੇ ਨਾਲ ਹੋਇਆ, ਸਾਧੂਆਂ ਦੇ ਬੋਲਾਂ ਦੇ ਨਾਲ ਹੋਇਆ। ਹੁਣ ਉਹ ਵਾਪਸ ਨਾ ਆਈ। ਇੰਨੇ ਨੂੰ ਜਦੋਂ ਉਹ ਮੁੰਡਾ ਘਰ ਵਾਪਸ ਆਉਂਦਾ, ਉਹਦਾ ਬੱਚਾ, ਆਣ ਕੇ ਉਹਨੂੰ ਦਿਸਣਾ ਬੰਦ ਹੋ ਜਾਂਦਾ ਆ। ਕਹਿ ਦਿਓ ਸਤਿਨਾਮ ਸ੍ਰੀ। ਹੁਣ ਫਿਰ ਸਾਧੂਆਂ ਦੇ ਉਹ ਬਚਨ ਪੂਰੇ ਹੋਏ ਨੇ। ਉਹ ਚਲੇ ਵੀ ਗਏ ਨੇ ਤੇ ਫਿਰ ਵੀ ਉਹਨਾਂ ਦੀ ਅੱਜ ਜਿਹੜੀ ਕਮਾਈ ਬੋਲਦੀ ਪਈ ਹੈ। ਸਾਧੂ ਐਵੇਂ ਨਹੀਂ ਗੇ, ਉਹ ਰੱਬ ਦਾ ਰੂਪ ਹੁੰਦੇ ਨੇ। ਐਵੇਂ ਨਾ ਸਮਝ ਲਿਆ ਕਰੀਏ ਕਿ ਇਹਨਾਂ ਦਾ ਬੋਲਣਾ ਅਜ਼ਾਈਂ ਹੈ, ਸਾਡਾ ਬੋਲਣਾ ਊਟ ਪਟਾਂਗ ਹੈ, ਉਹਨਾਂ ਦਾ ਬੋਲਣਾ ਥਾਂਏ ਪੈਂਦਾ ਆ। ਸਾਡੀ ਤੇ ਰੱਬ ਇੱਕ ਵੀ ਨਹੀਂ ਮੰਨਦਾ ਤੇ ਉਹਨਾਂ ਦੀ ਰੱਬ ਮੰਨਦਾ ਆ। ਇਸ ਕਰਕੇ ਸਾਡੀ ਗੱਲ ਜਿਹੜੀ ਇੱਥੇ ਰਹਿ ਜਾਣੀ ਹੈ, ਉਹਨਾਂ ਦੀ ਧੁਰ ਦਰਗਾਹ ਤੱਕ ਪਹੁੰਚਦੀ ਆ। ਉਹ ਤੇਰੀ ਇੱਕ ਨਾ ਮੰਨੇ ਓਏ ਮਨਾ ਮੇਰਿਆ, ਸਾਧੂਆਂ ਦੀ ਰੱਬ ਮੰਨਦਾ। ਤੇਰੀ ਇੱਕ ਨਾ ਮੰਨੇ ਓਏ ਮਨਾ ਮੇਰਿਆ, ਸਾਧੂਆਂ ਦੀ ਰੱਬ ਮੰਨਦਾ। ਪਿਆਰੇ ਜੀ, ਸਾਧੂਆਂ ਦੀ ਰੱਬ ਮੰਨਦਾ। ਪਿਆਰੇ ਜੀ, ਸਾਧੂਆਂ ਦੀ ਰੱਬ ਮੰਨਦਾ। ਸਾਧੂਆਂ ਦੀ ਰੱਬ ਮੰਨਦਾ ਆ।